ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sardar Gagandeep Singh YouTube channel ਤੇ ਤੁਹਾਡੇ ਸਾਰਿਆਂ ਦਾ ਇੱਕ ਵਾਰੀ ਫੇਰ ਸਵਾਗਤ ਹੈ। ਅੱਜ ਦਾ ਟਿਊਟੋਰੀਅਲ ਜਿਹੜਾ ਆਪਾਂ ਲੈ ਕੇ ਆਏ ਹਾਂ, ਉਹ ਹੈਗਾ Taksali dastar ਦਾ। Taksali dastar ਦਾ ਟਿਊਟੋਰੀਅਲ ਆਪਣਾ ਜਿਹੜਾ ਸੀਗਾ ਪਹਿਲਾਂ ਵੀ ਚੈਨਲ ਤੇ ਅਪਲੋਡ ਆ, ਬਟ ਉਹਦੇ ਵਿੱਚ ਜਿਹੜੀ ਆਪਾਂ ਦਸਤਾਰ ਸਜਾਈ ਸੀਗੀ ਉਹ ਸਿਉਣ ਵਾਲੀ ਦਸਤਾਰ ਸੀਗੀ, ਜਿਵੇਂ ਆਪਣੀਆਂ ਪੱਗਾਂ ਹੁੰਦੀਆਂ ਨੇ, ਆਪਾਂ ਦਸਤਾਰ ਦੇ ਵਿੱਚ ਸਿਉਣ ਮਰਵਾ ਲੈਂਦੇ ਹਾਂ ਨਾ। ਅੱਜ ਦੀ ਜਿਹੜੀ ਦਸਤਾਰ ਆ ਉਹ ਆਪਣੀ ਸੰਪੂਰਨ ਦਸਤਾਰ ਆ, ਜਿੱਦਾਂ ਆਪਾਂ ਸ਼ਾਪ ਤੋਂ ਲੈ ਕੇ ਆਉਂਦੇ ਹਾਂ ਉਸੇ ਤਰੀਕੇ ਨਾਲ ਆਪਾਂ ਦਸਤਾਰ ਨੂੰ ਬਸ ਸਜਾਵਾਂਗੇ। ਪਹਿਲੀ ਇੱਕ ਚਿੱਟੇ ਰੰਗ ਦੀ ਦਸਤਾਰ ਆ, Off white ਕਲਰ ਆ ਦਸਤਾਰ ਦਾ, ਅਤੇ ਸਾਢੇ ਪੰਜ ਮੀਟਰ ਦੀ ਦਸਤਾਰ ਆ। ਇਹਦੇ ਵਿੱਚ ਸਿਉਣ ਨਹੀਂ ਮਾਰੀ ਹੋਈ, ਸੰਪੂਰਨ ਆ, ਜਿੱਦਾਂ ਆਪਾਂ ਸ਼ਾਪ ਤੋਂ ਲਿਆਂਦੀ ਆ ਉਸੇ ਤਰ੍ਹਾਂ ਐਜ਼ it is ਆਪਾਂ ਉਹਨੂੰ ਸਜਾਉਣ ਲੱਗੇ ਹਾਂ। ਬਸ ਇੱਕ ਵਾਰੀ ਆਪਾਂ ਪੂਰੀ ਰਾਤ ਇਹਨੂੰ ਦਸਤਾਰ ਨੂੰ ਆਪਾਂ ਭਿਉਂ ਕੇ ਰੱਖਿਆ ਸੀਗਾ ਪਾਣੀ ਵਿੱਚ, ਜਿਹੜਾ ਤਾਂ ਕਿ ਜਿਹੜਾ ਇਹਦਾ ਵਿੱਚ ਸਟਾਰਚ ਸੀਗਾ, ਮਾਵਾ ਸੀਗਾ, ਉਹ ਨਿਕਲ ਜਾਵੇ। ਅਤੇ ਆਹ ਹੁਣ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ, ਆਪਾਂ ਦਸਤਾਰ ਨੂੰ ਇਕੱਠਾ ਕਰਕੇ ਉਹਨੂੰ ਗੇੜਾ ਜਿਹਾ ਦਿੱਤਾ ਸੀਗਾ। ਇਹਦੇ ਲਈ ਕੀਤਾ ਸੀ ਤਾਂ ਕਿ ਆਪਣੇ ਜਿਹੜੇ ਨਾ ਦਸਤਾਰ ਦੇ ਵਿੱਚ ਵੱਟ ਪੈ ਜਾਣ। ਥੋੜ੍ਹੀ ਜਿਹੀ ਟ੍ਰਿਕ ਆ ਵੱਟ ਬਣਾਉਣ ਦੀ ਵਧੀਆ ਹੈ ਨਾ। ਗੋਲ ਦਸਤਾਰ ਦੇ ਵਿੱਚ ਥੋੜ੍ਹੇ ਜਿਹੇ ਜਦੋਂ ਆਪਾਂ ਇਕੱਠੀ ਜਿਹੀ ਕਰ ਲੈਂਦੇ ਦਸਤਾਰ ਨੂੰ, ਜਦੋਂ ਧੋਤੀ ਹੁੰਦੀ ਹੈ ਨਾ ਦਸਤਾਰ, ਉਹ ਬਿਲਕੁਲ ਪਲੇਨ ਹੁੰਦੀ ਆ, ਥੋੜ੍ਹੀ ਜਿਹੀ ਵੱਟ ਪਾਉਣ ਦੇ ਵਿੱਚ ਦਿੱਕਤ ਆਉਂਦੀ ਹੈ। ਜਦੋਂ ਆਪਾਂ ਇਸ ਤਰੀਕੇ ਨਾਲ ਕਰ ਲੈਂਦੇ ਹਾਂ ਨਾ, ਤਾਂ ਦਸਤਾਰ ਦੇ ਵਿੱਚ ਵੱਟ ਬਹੁਤ ਵਧੀਆ ਪੈ ਜਾਂਦੇ ਨੇ, ਥੋੜ੍ਹਾ ਈਜ਼ੀ ਹੋ ਜਾਂਦਾ ਵੱਟ ਬਣਾਉਣੇ। ਸਭ ਤੋਂ ਪਹਿਲਾਂ ਦਸਤਾਰ ਸਜਾਉਣ ਲਈ ਆਪਾਂ ਕੇਸਾਂ ਦਾ ਜਿਹੜਾ ਕੇਸਾਂ ਨੂੰ ਹਲਕਾ ਜੂੜਾ ਕਰ ਲੈਣਾ ਬਿਲਕੁਲ ਸਿਰ ਦੇ ਸੈਂਟਰ ਦੇ ਵਿੱਚ। ਬਾਅਦ ਦੇ ਵਿੱਚ ਆਪਾਂ ਕੋਈ ਵੀ ਇੱਕ ਦਸਤਾਰ ਦਾ ਨਾ ਕਿਨਾਰਾ ਫੜ ਕੇ ਹਾਫ ਟਰਾਇੰਗਲ ਦੀ ਤਰ੍ਹਾਂ ਨਾ ਅੰਦਰ ਨੂੰ ਫੋਲਡ ਕਰ ਦੇਣਾ, ਹਾਫ ਕਰਨਾ। ਜਿਸ ਹੁਣ ਜਿਹੜਾ ਕਿਨਾਰਾ ਸੀਗਾ ਉਹ ਤੁਸੀਂ ਦੇਖਣਾ ਕਿਸ ਤਰੀਕੇ ਨਾਲ ਆਪਾਂ ਲੈਫਟ ਸਾਈਡ ਤੋਂ ਰਾਈਟ ਸਾਈਡ ਤੋਂ ਕੰਨਾਂ ਦੇ ਉੱਪਰੋਂ ਦੀ ਲੈ ਕੇ ਆਵਾਂਗੇ। ਕੰਨ ਦੇ ਉੱਤੋਂ ਕੱਢ ਕੇ left side to right side ਕੰਨ ਦੇ ਪਿੱਛੇ ਲਿਆ ਕੇ ਲੌਕ ਕਰ ਦੇਣਾ। ਦੂਜੇ ਲੜ ਨਾਲ ਉੱਪਰੋਂ ਉਹਨੂੰ ਕਵਰ ਕਰਕੇ ਨਾ ਇੱਕ ਖਿੱਚਣਾ, ਪਿੱਛੋਂ ਲੌਕ ਕਰ ਦੇਣਾ। ਅਤੇ ਜਿਹੜਾ ਸਭ ਤੋਂ ਪਹਿਲਾ ਲੜ ਹੁਣ ਆਪਾਂ ਜਿਹੜਾ ਲਗਾਉਣ ਲੱਗੇ ਹਾਂ, ਉਹ ਆਪਾਂ ਲੈਫਟ ਸਾਈਡ 'ਤੇ ਰਾਈਟ ਟੂ ਲੈਫਟ ਸਾਈਡ ਲੈ ਕੇ ਜਾ ਰਹੇ ਹਾਂ। ਹਾਫ ਕੰਨ ਢੱਕ ਕੇ ਲਗਾਵਾਂਗੇ। ਪਹਿਲਾਂ ਵੱਟ ਕ੍ਰੀਏਟ ਕਰਨੇ ਨੇ। ਖਿੱਚ ਲਿਆ, ਇਹ ਲਿਆਂਦਾ ਲੜ, ਆਪਾਂ ਕੰਨ ਦੇ ਉੱਪਰ ਲਗਾ ਦੇਣਾ। ਜਿਹੜੀ ਆਪਣੀ ਟਾਈਟਨੈਸ ਹੈ ਦਸਤਾਰ ਦੀ ਹੈ ਨਾ, ਜਿਹੜੀ ਪਕੜ ਆ, ਉਹ ਇਸ ਦੋ ਦੋ ਲੜਾਂ ਨਾਲ ਹੀ ਬਣਨੀ ਆ ਦਸਤਾਰ ਦੀ ਸਿਰ ਦੇ ਉੱਪਰ। ਸੋ ਇਹਨਾਂ ਨੂੰ ਵਧੀਆ ਤਰੀਕੇ ਨਾਲ ਲਗਾਇਓ। ਆਪਾਂ ਹਲਕੇ ਹਲਕੇ ਵੱਟ ਕ੍ਰੀਏਟ ਕਰਨੇ ਨੇ। ਦਸਤਾਰ ਜਿਹੜੀ ਆਪਾਂ ਸਜਾ ਰਹੇ ਹਾਂ ਸੁੱਕੀ ਦਸਤਾਰ ਆ, ਗਿੱਲੀ ਨਹੀਂ ਕੀਤੀ, ਜਮ੍ਹਾਂ ਵੀ ਛਿੱਟਾ ਨਹੀਂ ਦਿੱਤਾ ਹੋਇਆ। ਸਾਢੇ ਪੰਜ ਮੀਟਰ ਦੀ ਦਸਤਾਰ ਆ ਬਿਨਾਂ ਸਿਲਾਈ ਤੋਂ। ਹਲਕੇ ਹਲਕੇ ਵੱਟ ਕ੍ਰੀਏਟ ਕੀਤੇ, ਅੱਧਾ ਕੰਨ ਢੱਕ ਕੇ ਬੈਕ ਸਾਈਡ ਤੋਂ ਕੰਨਾਂ ਦੇ ਉੱਪਰੋਂ ਦੀ ਟਪਾ ਦੇਣਾ ਬੈਕ ਸਾਈਡ ਤੋਂ। ਹੁਣ ਆਪਾਂ ਜਿਹੜਾ ਲੜ ਆ ਗਿਆ ਆਪਣਾ ਰਾਈਟ ਸਾਈਡ 'ਤੇ। ਹੁਣ ਇਸ ਲੜ ਦੇ ਨਾਲ ਜਿਹੜਾ ਆਪਣਾ ਹੁਣ ਜਿਹੜਾ ਆਪਾਂ ਲੜ ਲਗਾਉਣ ਲੱਗੇ ਆ, ਦੋ ਪਹਿਲੇ ਦੋ ਜਿਹੜੇ ਆਪਾਂ ਲੜ ਲਗਾਤੇ ਨੇ, ਇਹਨਾਂ ਦੇ ਨਾਲ ਆਪਣੇ ਸਿਰ ਦੇ ਨਾਲ ਨਾ ਪਕੜ ਬਣ ਗਈ ਦਸਤਾਰ ਦੀ ਵਧੀਆ। ਹੁਣ ਜਿਹੜਾ ਆਪਾਂ ਲੜ ਲਗਾਵਾਂਗੇ, ਇਹਦੇ ਨਾਲ ਆਪਾਂ ਬਣਾਉਣੀ ਹੈ ਦਸਤਾਰ ਦੀ ਫਰੰਟ 'ਤੇ ਗੁਲਾਈ। ਇਹ ਬਹੁਤ ਇੰਪੋਰਟੈਂਸ ਰੱਖਦਾ ਹੈ, ਜਿਵੇਂ ਪਹਿਲੇ ਦੋ ਲੜਾਂ ਨੇ ਰੱਖੀ ਆ, ਇਸੇ ਤਰ੍ਹਾਂ ਇਸ ਲੜ ਨੇ ਵੀ ਬਹੁਤ ਇੰਪੋਰਟੈਂਸ ਰੱਖਣੀ ਹੈ, ਕਿਉਂਕਿ ਇਹਦੇ ਨਾਲ ਹੀ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ ਪੂਰੀ ਦਿਖਣੀ ਆ ਫਰੰਟ ਤੋਂ, ਗੋਲ ਗੋਲਾਈ ਜਿਹੜੀ ਹੁੰਦੀ ਆ ਲੜ ਦੀ। ਲੜ ਲਗਾਇਆ, ਅੱਧਾ ਕੰਨ ਢੱਕ ਕੇ, ਜਿੰਨਾ ਕੰਨ ਪਰਲੀ ਸਾਈਡ ਤੋਂ ਢੱਕਿਆ ਓਨਾ ਕੁ ਕੰਨ ਹੀ ਆਪਾਂ ਰਾਈਟ ਸਾਈਡ ਦਾ ਢੱਕਣਾ ਆ। ਦੋਵੇਂ ਸਾਈਡ ਤੋਂ ਆਪਾਂ ਦੇਖਣਾ ਆ ਕੰਨਾਂ ਤੋਂ ਅੱਖਾਂ ਤੋਂ ਗੈਪ ਜਿਹੜਾ ਦਸਤਾਰ ਦਾ ਬਰਾਬਰ ਹੋਵੇ। ਆਹ ਦੇਖੋ, ਵੱਟ ਪਾਏ, ਚੰਗੀ ਤਰ੍ਹਾਂ ਖੋਲ੍ਹ ਕੇ ਲੜ ਨੂੰ। ਇਹ ਆਪਣੀ ਬਣ ਗਈ ਗੋਲਾਈ ਦਸਤਾਰ ਦੀ। ਉੱਪਰ ਵਾਲੀ ਸਾਈਡ ਤੋਂ ਕੋਈ ਚੱਕਰ ਨਹੀਂ ਹੈਗਾ, ਦਸਤਾਰ ਦੀ ਹਲਕੀ ਹਲਕੀ ਢਿੱਲੀ ਵੀ ਹੋ ਰਹੀ, ਕੋਈ ਚੱਕਰ ਨਹੀਂ, ਉਹ ਆਪਾਂ ਬਾਅਦ ਦੇ ਵਿੱਚ ਸੈੱਟ ਕਰ ਲੈਣੀ ਹੈ ਬਾਜ਼ ਦੀ ਮਦਦ ਦੇ ਨਾਲ। ਹੁਣ ਆਪਣਾ ਆ ਗਿਆ ਨੈਕਸਟ ਲੜ। ਇਹ ਲੜਾਂ ਦੇ ਨਾਲ ਬਸ ਆਪਾਂ ਦਸਤਾਰ ਦੀ ਸ਼ੇਪ ਨੂੰ ਗੋਲ ਗੋਲ ਦਸਤਾਰ ਨੂੰ ਘੁਮਾਉਣਾ ਆ ਅਤੇ ਹਲਕੀ ਹਲਕੀ ਆਪਾਂ ਵਟਾਂ ਦੇ ਨਾਲ ਆਪਣੀ ਦਸਤਾਰ ਦੇ ਵਿੱਚ ਸਫਾਈ ਲਿਆਉਣੀ ਆ ਅਤੇ ਸ਼ੇਪ ਬਣਾਉਣੀ ਆ। ਮੇਨ ਫੋਕਸ ਆਪਾਂ ਜਿਹੜਾ ਦਸਤਾਰ ਸਜਾਉਣ ਲੱਗੇ ਰੱਖਣਾ ਆ, ਸ਼ੇਪ ਦਾ ਰੱਖਣਾ, ਹੈ ਨਾ। ਸ਼ੇਪ ਆਪਾਂ ਨੂੰ ਕਿਸ ਤਰੀਕੇ ਦੀ ਚਾਹੀਦੀ ਆ, ਉੱਪਰੋਂ ਚੌੜੀ ਚਾਹੀਦੀ ਆ, ਹਲਕੀ ਜਿਹੀ ਗੋਲਾਈ 'ਚ ਚਾਹੀਦੀ ਆ ਆਪਾਂ ਨੂੰ। ਆਪਾਂ ਜਿਹੜੀ ਇਸ ਦਸਤਾਰ ਦੀ ਸਜਾ ਰਹੇ ਹਾਂ, ਹੈ ਨਾ, ਆਪਣੀ ਉੱਪਰ ਵਾਲੀ ਸਾਈਡ ਤੋਂ ਨਾ ਹਲਕੀ ਜਿਹੀ ਬੈਕ ਸਾਈਡ ਨੂੰ ਡਿੱਗੇਗੀ ਦਸਤਾਰ ਦੀ ਸ਼ੇਪ, ਗੋਲਾਈ ਦੇ ਵਿੱਚ ਹੋਏਗੀ ਪੂਰੀ ਪ੍ਰੋਪਰ। ਤਾਂ ਜਿਹੜਾ ਮੈਂ ਇੱਕ ਲੜ ਲਾਉਣ ਤੋਂ ਬਾਅਦ ਦੇਖੋ ਹੱਥਾਂ ਦੇ ਨਾਲ ਨਾ ਸ਼ੇਪ ਨੂੰ ਸੈੱਟ ਕਰਦਾ ਆ। ਆਹ ਲੜ ਨੂੰ ਆਪਾਂ ਥੋੜ੍ਹਾ ਜਿਹਾ ਬੈਕ ਸਾਈਡ 'ਤੇ ਦੇਖੋ ਖੋਲ੍ਹਾਂਗੇ। ਹੁਣ ਇਹ ਆਪਣਾ ਆ ਗਿਆ ਤੀਸਰਾ ਲੜ। ਹੁਣ ਪਹਿਲੇ ਲੜ ਨੇ ਆਪਾਂ ਗੋਲਾਈ ਬਣਾਈ, ਦੂਜੇ ਲੜ ਦੇ ਨਾਲ ਆਪਾਂ ਵੱਟ ਪਾ ਕੇ ਥੋੜ੍ਹੀ ਜਿਹੀ ਸ਼ੇਪ ਨੂੰ ਸੈੱਟ ਕੀਤਾ। ਹੁਣ ਤੀਸਰਾ ਲੜ ਆਪਾਂ ਜਿਹੜਾ ਲਗਾਵਾਂਗੇ ਚੰਗੀ ਤਰ੍ਹਾਂ। ਦੇਖੋ ਵੱਟ ਮੈਂ ਦੇਖੋ ਤੁਸੀਂ ਕਿਸ ਤਰੀਕੇ ਨਾਲ ਬਣਾ ਰਿਹਾ, ਉੱਪਰਲੀ ਸਾਈਡ ਤੋਂ ਸ਼ੁਰੂ ਹੁੰਦਾ, ਥੱਲੇ ਵਾਲੀ ਸਾਈਡ ਤੱਕ ਇਕੱਠੇ ਕਰਕੇ ਲੈ ਕੇ ਜਾਂਦਾ ਲੜ ਨੂੰ। ਜੇਕਰ ਵੀਡੀਓ ਹੈਲਪਫੁਲ ਰਵੇ, ਹੈ ਨਾ, ਕੁਛ ਸਿੱਖਣ ਨੂੰ ਮਿਲੇ ਤਾਂ ਚੈਨਲ ਚੈਨਲ ਨੂੰ subscribe ਜ਼ਰੂਰ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੇ ਹੋਰ ਵੀਰ ਵੀ ਦਸਤਾਰ ਸਜਾਉਣੀ ਸਿੱਖ ਸਕਣ। ਬਾਜ ਨਾਲ ਆਪਾਂ ਜੇ ਲੜ ਢਿੱਲਾ ਰਹਿ ਰਿਹਾ ਤਾਂ ਉਹਨੂੰ ਟਾਈਟ ਕਰ ਲੈਣਾ, ਸੈੱਟ ਕਰ ਲੈਣਾ ਬਾਜ ਦੀ ਮਦਦ ਦੇ ਨਾਲ ਨਾਲ ਨਾਲ। ਥੋੜ੍ਹੀ ਜਿਹੀ ਜਦੋਂ ਦਸਤਾਰ ਸਜਾ ਰਹੇ ਸੀ ਨਾ, ਉਹ ਥੋੜ੍ਹੀ ਦਸਤਾਰ ਢਿੱਲੀ ਵੀ ਰਹਿ ਰਹੀ ਸੀ ਕਿਉਂਕਿ ਦਸਤਾਰ ਬਿਲਕੁਲ ਨਵੀਂ ਆ। ਚੰਗੀ ਤਰ੍ਹਾਂ ਨਾ ਇੱਕ ਵਾਰੀ 'ਚ ਇੱਕ ਧੋ ਦੇ ਵਿੱਚ ਨਾ ਜਿਹੜਾ ਮਾਵਾ ਆ ਪੱਗ ਦੇ ਵਿੱਚੋਂ ਨਿਕਲਦਾ ਨਹੀਂ। ਦੋ ਤਿੰਨ ਵਾਰੀ ਜਦੋਂ ਆਪਾਂ ਧੋ ਲੈਂਦੇ ਹਾਂ ਨਾ ਦਸਤਾਰ ਨੂੰ, ਫਿਰ ਵਧੀਆ ਟਾਈਟ ਬੰਨਣ, ਮਤਲਬ ਕਿ ਵਧੀਆ ਪਕੜ ਬਣਨ ਲੱਗ ਜਾਂਦੀ ਹੈ ਦਸਤਾਰ ਦੀ। ਇਹ ਆ ਗਿਆ ਆਪਣਾ ਨੈਕਸਟ ਹੋਰ ਲੜ, ਚੌਥਾ। ਦੇਖੋ ਖੋਲ੍ਹ ਕੇ ਲਗਾਉਣਾ, ਚੌੜਾ ਕਰਕੇ, ਬਿਲਕੁਲ ਇਕੱਠੇ ਜਿਹੇ ਕਰਕੇ ਲੜ ਨਹੀਂ ਲਾਉਣੇ, ਪੂਰੇ ਖੋਲ੍ਹ ਖੋਲ੍ਹ ਕੇ ਵਧੀਆ ਤਰੀਕੇ ਨਾਲ ਬੈਕ ਸਾਈਡ ਤੋਂ ਇੱਕ ਜਗ੍ਹਾ 'ਤੇ। ਤੁਸੀਂ ਇੱਕ ਗੱਲ ਨੋਟਿਸ ਕਰੋ, ਮੈਂ ਹਰੇਕ ਲੜ ਲਾਉਣ ਤੋਂ ਬਾਅਦ ਆਪਣੀ ਸ਼ੇਪ ਨੂੰ ਸੈੱਟ ਜ਼ਰੂਰ ਕਰ ਰਿਹਾ ਆ। ਇਹਦੇ ਨਾਲ ਹੀ ਆਪਣੀ ਜਿਹੜੀ ਪਰਫੈਕਸ਼ਨ ਆ ਆਉਂਦੀ ਆ। ਇੱਕ ਲੜ ਲਾ ਤਾ, ਸ਼ੇਪ ਸੈੱਟ ਕਰ ਲਈ। ਹੁਣ ਜਿਹੜੇ ਆਪਣੇ ਦਸਤਾਰ ਨੇ ਸਿੱਧਾ ਕਰਨਾ ਚੰਗੀ ਤਰ੍ਹਾਂ, ਗੇੜੇ ਖਾਧੀ ਆ। ਹੁਣ ਪੰਜਵਾਂ ਲੜ ਲੱਗਣ ਲੱਗਿਆ ਆ।
ਇਹ ਪੰਜ, ਇਹ ਵੀ ਖੋਲ੍ਹ ਦੇਣਾ, ਦੇਖੋ ਉੱਪਰ ਤੱਕ ਖੋਲ੍ਹ ਦੇਣਾ ਲੜ ਨੂੰ। ਉੱਪਰਲੀ ਸਾਈਡ ਤੋਂ ਜਦੋਂ ਆਪਾਂ ਪੂਰਾ ਖੋਲ੍ਹ ਦਿੰਦੇ ਹਾਂ ਨਾ, ਉੱਪਰਲੀ ਸਾਈਡ ਤੋਂ ਥੋੜ੍ਹੀ ਜਿਹੀ ਦਸਤਾਰ ਢਿੱਲੀ ਹੁੰਦੀ ਆ, ਉਹਨੂੰ ਆਪਾਂ ਜਿਵੇਂ ਮਰਜ਼ੀ ਦੀ ਸ਼ੇਪ ਦੇ ਸਕਦੇ ਹਾਂ ਆਪਣੇ ਹੱਥਾਂ ਦੇ ਨਾਲ। ਇਹ ਵੱਟ ਕ੍ਰੀਏਟ ਕੀਤਾ ਆਪਣਾ, ਉੱਪਰੋਂ ਫੋਲਡ ਕੀਤਾ, ਇਹ ਆ ਗਿਆ ਆਪਣਾ ਛੇਵਾਂ ਲੜ। ਇਹ ਇਹ ਲੱਗ ਗਿਆ ਆਪਣਾ ਛੇਵਾਂ ਲੜ। ਟਾਈਟ ਕਰਕੇ ਵਧੀਆ ਪ੍ਰੋਪਰ ਟਾਈਟ ਕਰਕੇ ਲਗਾਇਓ। ਅਤੇ ਹੁਣ ਜਿਹੜਾ ਆਪਾਂ ਦਸਤਾਰ ਦਾ ਲਗਾਵਾਂਗੇ, ਲਾਸਟ ਲੜ ਲਗਾਵਾਂਗੇ। ਦਸਤਾਰ ਦੀ ਸ਼ੇਪ ਕਿਵੇਂ ਦੀ ਲੱਗੂਗੀ ਲਾਸਟ ਲੜ ਤੋਂ ਬਾਅਦ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਪੂਰੀ ਵੀਡੀਓ ਵੇਖਣ ਤੋਂ ਬਾਅਦ ਨਾ ਕਮੈਂਟ ਕਰਕੇ ਦੱਸਿਓ ਕਿ ਦਸਤਾਰ ਦੀ ਸ਼ੇਪ ਵਧੀਆ ਲੱਗੀ, ਕਿਵੇਂ ਦੀ ਲੱਗੀ, ਕੁਝ ਸਿੱਖਣ ਨੂੰ ਮਿਲਿਆ। ਅਤੇ ਨਵੀਂ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਤੁਹਾਡੇ ਪੋਜ਼ੀਟਿਵ ਕਮੈਂਟਸ ਵੇਖ ਕੇ ਵਧੀਆ ਵਧੀਆ ਵੀਡੀਓਜ਼ ਲਿਆਉਣ ਦਾ ਦਿਲ ਕਰਦਾ ਆ ਹੋਰ। ਜਦੋਂ ਵੀਡੀਓਜ਼ 'ਤੇ ਕਮੈਂਟ ਪੜ੍ਹਦੇ ਆ ਨਾ, ਵਧੀਆ ਵਧੀਆ ਕਮੈਂਟ ਦੇਖ ਕੇ ਦਿਲ ਕਰਦਾ ਆ ਕਿ ਹੋਰ ਵੀਡੀਓ ਵੀ ਪਾਈਏ। ਇਹ ਆਪਣਾ ਲਾਸਟ ਲੜ ਲੱਗਣ ਲੱਗਿਆ ਆ, ਟਾਈਟ ਕਰਕੇ ਲਗਾਉਣਾ ਬਿਲਕੁਲ, ਤਾਂ ਕਿ ਜਿਹੜੀ ਆਪਣੀ ਦਸਤਾਰ ਦੀ ਪਕੜ ਆ ਵਧੀਆ ਬਣੀ ਰਹੇ ਸਾਰਾ ਦਿਨ, ਜਿੰਨਾ ਟਾਈਮ ਵੀ ਆਪਾਂ ਦਸਤਾਰ ਸਜਾ ਕੇ ਰੱਖਣੀ ਹੈ, ਖੁੱਲ੍ਹੇ ਨਾ। ਇਹ ਆਪਣਾ ਆ ਗਿਆ ਬਿਲਕੁਲ ਲਾਸਟ ਲੜ। ਸੋ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ। ਦਸਤਾਰ ਦੀ ਸ਼ੇਪ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਵੀਡੀਓ ਇੰਨੀ ਕੁ ਸੀ, ਲਾਸਟ ਤੱਕ ਜ਼ਰੂਰ ਦੇਖਿਓ। ਨਵੀਂ ਵੀਡੀਓ ਲੈ ਕੇ ਛੇਤੀ ਹੀ ਹਾਜ਼ਰ ਹੋਵਾਂਗੇ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।